ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਫੀ ਲੰਬੇ ਸਮੇਂ ਤੋਂ ਅਰਬਨ ਸਟੇਟ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਕਿ ਜਿਹੜੀ ਪੁਰਾਣੀ ਐਸੋਸੀਏਸ਼ਨ ਉਹ ਡਿਫੰਕਟ ਹੋ ਗਈ ਆ ਕੰਮ ਨਹੀਂ ਕਰ ਰਹੀ ਲੋਕਾਂ ਦੇ ਸਭੋ ਕੰਮਾਂ 'ਚ ਅੜਚਨ ਪਾ ਰਹੀ ਆ ਸੋ ਅੱਜ ਅਸੀਂ ਸਾਰੇ ਕਲੋਨੀ ਵਾਸੀਆਂ ਨੇ ਮਿਲ ਕੇ ਗੰਦੀਪ 베ਦੀ ਜੀ ਨੂੰ ਨਵਾਂ ਐਸੋਸੀਏਸ਼ਨ ਦਾ ਪ੍ਰਧਾਨ ਥਾਪਿਆ ਤੇ ਬਹੁਤ ਉਮੀਦ ਕਰਦੇ ਆ ਕਿ 베ਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ ਆਪਣੀ ਨਵੀਂ ਟੀਮ ਬਣਾਉਣਗੇ ਤੇ ਜੋ ਵੀ ਸਾਡੀ ਕਲੋਨੀ ਦੇ ਮੁੱਦੇ ਨੇ ਚਾਹੇ ਕਮਿਊਨਿਟੀ ਸੈਂਟਰ ਦਾ ਹੋਵੇ ਚਾਹੇ ਸਫਾਈ ਦਾ ਹੋਵੇ ਚਾਹੇ ਪਾਰਕਾਂ ਦੀ ਮੇਨਟੇਨੈਂਸ ਹੋਵੇ ਉਹਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਉਹ ਹੱਲ ਕਰਾਂਗੇ ਉਹਨਾਂ ਦੀ ਦੇਖਭਾਲ ਕਰਨਗੇ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ। ਸਭ ਤੋਂ ਪਹਿਲਾਂ ਤੇ ਮੈਂ ਅਰਬਨ ਸਟੇਟ ਪਰਿਵਾਰ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਤੇ ਮੈਂ ਪ੍ਰੋਪਰ ਯਕੀਨ ਦਵਾਉਂਦਾ ਤੁਹਾਨੂੰ ਕਿ ਇਹ ਜ਼ਿੰਮੇਵਾਰੀ ਮੈਂ ਪੂਰੇ ਤਨਮਨ ਨਾਲ ਨਿਭਾਵਾਂਗਾ। ਜੋ ਵੀ ਅਰਬਨ ਸਟੇਟ ਦੀਆਂ ਮੁਸ਼ਕਲਾਂ ਨੇ ਮੈਂ ਆਪਣੇ ਸਾਥੀਆਂ ਦੀ ਟੀਮ ਦੇ ਨਾਲ ਇਨਾਂ ਦੇ ਖਾਸ ਕਰਕੇ ਮਨਬੀਰ ਅੰਦਾਵਾ ਜੀ ਤੇ ਡਾਕਟਰ ਬੋਕਰਾ ਜੀ ਤੇ ਜੋਗਨ ਜੀ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਮੈਨੂੰ ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਸਾਡੇ ਐਮਐਲਏ ਅੰਸ਼ਾਰੀ ਜੀ ਦਾ ਸਾਨੂੰ ਆਪਰਾਵਾ ਤੇ ਸਾਡੇ ਕੋਈ ਵੀ ਕੰਮ ਇੱਥੇ ਰੁਕਣ ਦੀ ਕੋਈ ਗੁੰਇਸ਼ ਨਹੀਂ ਹੈ ਅਸੀਂ ਵੱਧ ਛੱਡ ਕੇ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ ਬੈਸਟ ਤੋਂ ਬੈਸਟ ਆਪਣਾ ਟਾਈਮ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਅਰਬ ਸਟੇਟ ਨੂੰ ਇੱਕ ਵਧੀਆ ਰਹਿਣ ਯੋਗ ਨਮੂਨੇ ਦੀ ਕਲੋਨੀ ਕੁਝ ਕੁਝ ਸਮੱਸਿਆਵਾਂ ਇਹਨਾਂ ਨੂੰ ਅਸੀਂ ਪ੍ਰਾਇਓਰਟੀ ਦੇ ਦੱਸਿਆ ਨੇ ਕਿ ਕੁਝ ਸਮੱਸਿਆ ਜਿਸ ਤਰ੍ਹਾਂ ਸਫਾਈ ਹੈ ਤੇ ਕਮਿਊਨਿਟੀ ਸੈਂਟਰ ਹੈ ਇਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਪਹਿਲ ਤੇ ਆਧਾਰ ਤੇ ਜਿਹੜੀਆਂ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਸੰਬੰਧੀ ਆਲਰੇਡੀ ਅਸੀਂ ਇੱਕ ਲੈਟਰ ਕਲੋਨੀ ਨਿਵਾਸੀਆਂ ਵੱਲੋਂ ਸਿਗਨੇਚਰ ਹੋਇਆ ਹੋਇਆ ਉੱਡਾ ਦੇ ਆਫਿਸ ਤੇ ਦੇ ਦਿੱਤਾ ਉਹਦੇ ਤੇ ਕੰਮ ਚੱਲ ਰਿਹਾ ਹੈ ਤੇ ਕੁਝ ਜਲਦੀ ਹੀ 2-4 ਦਿਨਾਂ ਵਿੱਚ ਹੀ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਕੇ ਪ੍ਰਾਇੋਰਟੀ ਵਾਲੀਆਂ ਜਿਹੜੇ ਪਹਿਲਾਂ ਚੀਜ਼ਾਂ ਨੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਵਾਸੀਆਂ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ ਸਮੱਸਿਆਵਾਂ ਤਾਂ ਹੀ ਹੱਲ ਹੋ ਸਕਦੀਆਂ ਜਦੋਂ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਚੱਲਾਂ ਤਾਂ ਇਕਾ ਬੜਾ ਜ਼ਰੂਰੀ ਹੈ ਜਿਹੜਾ ਅੱਜ ਦਿਸਿਆ ਵੀ ਹੈ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਧ ਚੜ ਕੇ ਕਲੋਨੀ ਵਾਸੀਆਂ ਨੇ ਸਾਰਾ ਇਸ ਮਹਿੰਮ ਦੇ ਵਿੱਚ ਹਿੱਸਾ ਲਿਆ। ਬਿਲਕੁਲ ਜੀ ਅੱਜ ਪਹਿਲਾਂ ਤੇ ਨਵੀਂ ਐਸੋਸੀਏਸ਼ਨ ਜਿਹੜੀ ਬਣੀ ਹੈ ਸਾਡੇ ਬੀਦੀ ਜੀ ਪ੍ਰਧਾਨ ਬਣੇ ਨੇ। ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਨੂੰ ਆਸ ਹੈ ਕਿ ਜਿਹੜੀਆਂ ਰਹਿੰਦੀਆਂ ਹੋਈਆਂ ਕਮੀਆਂ ਨੇ ਉਹ ਆਪਣੀ ਮਿਹਨਤ ਸਦਕਾ ਇਹਨਾਂ ਕਮੀਆਂ ਨੂੰ ਜਿਹੜਾ ਸਟੈਪ ਬਾਈ ਸਟੈਪ ਪੂਰੀਆਂ ਕਰਨਗੇ ਤਾਂ ਜੋ ਕਿ ਜਿਹੜੀ ਆਪਣੇ ਇਸ ਏਰੀਆ ਦੀ ਜਿਹੜੀ ਨੁਹਾਰ ਬਦਲ ਸਕੇ। ਦੇ ਬੀਦੀ ਸਾਹਿਬ ਹਾਂਜੀ ਸਾਡੇ ਵੱਡੇ ਭਰਾ ਵੀ ਨੇ ਔਰ ਮਿਹਨਤੀ ਵੀ ਨੇ ਕਿਉਂਕਿ ਸਾਰੇ ਅਰਬਨ ਸਟੇਟ ਦਾ ਫੈਸਲਾ ਮੇਰਾ ਫੈਸਲਾ ਹੈ ਜੋ ਮੈਨੂੰ ਇਹਨਾਂ ਨੇ ਕਿਉਂਕਿ ਉਹ ਕਹਿੰਦੇ ਨਾਲ ਜਨਤਾ ਜਨਾਬ ਦਾ ਨਾ ਠੀਕ ਹੈ ਲੋਕਾਂ ਦਾ ਫਤਵਾ ਸੰਗਤ ਦਾ ਫਤਵਾ ਉਹ ਮਨਜ਼ੂਰ ਹੈ ਉਹਨਾਂ ਨੇ ਕਿਹਾ ਜੀ ਬੇਦੀ ਸਾਹਿਬ ਨੂੰ ਵਕੀਅ ਕਰੋ ਮਿਹਨਤੀ ਵੀ ਨੇ ਔਰ ਸਾਡੀ ਜੇ ਕੋਈ ਕਾਇਆ ਪਲਟ ਕਰ ਸਕਦੇ ਹੋ ਦੇਖੋ ਇੱਥੇ ਸਮੱਸਿਆ ਸਮੱਸਿਆ ਜਿਹੜੀ ਇੱਕ ਇੱਥੋਂ ਦੇ ਏਰੀਏ ਦੇ ਲੋਕਾਂ ਨੇ ਗੱਲ ਇੱਕ ਬਰੀ ਵਧੀਆ ਬਜ਼ੁਰਗਾਂ ਨੇ ਕੀਤੀ ਕਿ ਤੇ ਜੇ ਕੋਈ ਗੇਟ ਬਾਹਰ ਮਾਰਾ ਜਾ ਕੱਢ ਲਵੇ ਜਾਂ ਕੋਈ ਲੈਂਟਰ ਉੱਚਾ ਨੀਵਾ ਪਾਉਣ ਲੱਗ ਜਾਵੇ ਤੇ ਮਿਰਚ ਦੀ ਨੋਟਿਸ ਆ ਜਾਂਦਾ ਔਰ ਦੁੱਖ ਦੀ ਗੱਲ ਇਹ ਆ ਵੀ ਕਹਿੰਦੇ ਜੇ ਇੱਥੇ ਕਿਤੇ ਕੰਮ ਦੀ ਗੱਲ ਕਹਿ ਦਈਏ ਤੇ ਉਹ ਭਾਵੇਂ ਸਾਡੀਆਂ ਜੁੱਤੀਆਂ ਘਸ ਜਾਂਦੇ ਤੇ ਅਫਸਰ ਸੁਣਵਾਈ ਨਹੀਂ ਸੀ ਕਰਦੇ ਕਿਉਂਕਿ ਇੱਥੇ ਆਗੂ ਸਹਿਬਾਨ ਜਿਹੜਾ ਉਹ ਸਾਡੀ ਪਾਰਟੀ ਦੇ ਨਹੀਂ ਸੀ ਪਰ ਹੁਣ ਆਪਾਂ ਬੀਦੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਆ ਇਹਨਾਂ ਨੇ ਕਿਹਾ ਵੀ ਤਗੜੇ ਹੋ ਕੇ ਇਹ ਜਿਹੜਾ ਕੰਮ ਹੈ ਜਿੱਥੇ ਕਿਤੇ ਕਮੀ ਆਉਂਦੀ ਆ ਸਾਨੂੰ ਦੱਸੋ ਆਪਾਂ ਦਾ ਹੱਲ ਹੈ ਲੋਕਾਂ ਨੂੰ ਪਤਾ ਲੋਕ ਸਿਆਣੇ ਨੇ ਉਹਨਾਂ ਨੂੰ ਪਤਾ ਸਰਕਾਰ ਆਪਦੀ ਹੈ ਤੇ ਆਪ ਦੇ ਜਿਹੜਾ ਕਾਉਂਸਲਰ ਹੋਣਾ ਚਾਹੀਦਾ ਕਿਉਂਕਿ ਹਰ ਵਾਰ ਤੁਸੀਂ ਦੇਖਿਆ ਹੋਊਗਾ ਉਹ ਪੋਜੀਸ਼ਨ ਵਾਲੇ ਭਾਵੇਂ ਚਾਹੇ ਕਾਉਂਸਲਰ ਦੀ ਗੱਲ ਕਰੀਏ ਉਹ ਨਿੰਦਦੇ ਹੀ ਆ ਉਹਨਾਂ ਨੂੰ ਕੋਈ ਕੰਮ ਕਹਿ ਲੋ ਉਹਨਾਂ ਨੇ ਕਹਣਾ ਯਾਰ ਸਾਡੀ ਸਰਕਾਰ ਹੈ ਪਰ ਜੇ ਤੁਹਾਡੀ ਸਰਕਾਰ ਨਹੀਂ ਤੁਸੀਂ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਲੋ ਫਿਰ ਅਸੀਂ ਆਪਣੇ ਕੰਮ ਕਰ ਲਈ ਅਖੀਰ ਜੇ ਕੋਈ 50 ਵਾਡਾ ਦੇ ਵਿੱਚੋਂ ਜਿੱਤ ਕੇ ਦੋਹਾਂ ਚੋਹਾਂ ਨੇ ਵੀ ਫਿਰ ਇਹੋ ਗੱਲ ਕਰਨੀ ਆ ਕਿ ਸਾਡੀ ਸਰਕਾਰ ਨਹੀਂ ਹੈਗੀ ਜੀ ਤਾਂ ਨਹੀਂ ਕੰਮ ਹੋ ਸਕਿਆ ਫਿਰ ਸਾਈਡ ਤੇ ਹੋ ਜੀ ਆਡੇ ਕਾਉਂਸਲਰ ਬੜ ਲੈਣ ਦੋ ਠੀਕ ਆ ਆਪਾਂ ਆਪੇ ਆਪਣੇ ਮੇਰ ਤੋਂ ਕੰਮ ਕਰਾਵਾਂਗੇ ਸਰ ਆਪੇ ਆਪਣੇ ਲੋਕਾਂ ਤੋਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਾਂਗੇ ਕਿਉਂਕਿ ਮੈਂ ਦੇਖ ਰਿਹਾ ਸੀ ਇੱਕ ਕਿਸੇ ਕਾਉਂਸਲਰ ਨੇ ਸਿਲਮਾ ਰੋਡ ਤੇ ਇੱਕ ਫੋਟੋ ਪਾਈ ਸੀ ਮੈਂ ਦੱਸਣਾ ਚਾਹੁੰਦਾ ਹੈ ਵੀ ਕਾਂਗਰਸ ਦਾ ਵੀ ਭਲਿਆ ਮਾਨਸਾ ਕਾਂਗਰਸ ਦਾ ਹੀ ਤੂੰ ਕਾਉਂਸਲਰ ਹੈ ਨੀਰ ਵੀ ਤੇਰਾ ਉਸ ਬੌਣ ਕੋ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਤੇ ਮਾਰ ਲਈ ਵੀ ਪਾ ਕਹਿਣ ਕਿੰਨੇ ਸੋ ਕਹਿਣ ਦਾ ਭਾਵ ਨਹੀਂ ਕੰਮ ਹੁੰਦਾ ਸਾਈਡ ਤੇ ਹੋ ਮੇਰਾ ਬਾਅਦ ਵਿੱਚ ਵੀ ਤੁਸੀਂ ਵਿਰੋਧ ਹੀ ਕਰਨਾ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਤੋਂ ਆਪਾਂ ਆਪੇ ਕੰਮ ਕਰਾਈਏ ਆਪਣਾ ਮਿਹਰਬਾਨ ਗਿਆ ਸਾਨੂੰ ਬਾਰ ਬਾਰ ਮਤਿਆਂ ਨੂੰ ਚੰਡੀ ਕਰਨਾ ਭਜਣਾ ਪਵੇ ਦੇਖਿਆ ਆਪੇ ਕਰਨਾ